ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Raula Punjab, ਜਿੱਥੇ ਅਸੀਂ ਤੁਹਾਨੂੰ ਦਿੰਦੇ ਹਾਂ ਸੱਚੀਆਂ ਤੇ ਦਿਲਚਸਪ ਤੇ ਤਾਜ਼ਾ ਖਬਰਾਂ। ਕੀ ਪਿਆਰ ਵਿਸ਼ਵਾਸਘਾਤ ਬਣ ਸਕਦਾ ਹੈ? ਕੀ ਇੱਕ ਪਤਨੀ ਆਪਣੇ ਹੀ ਪਤੀ ਦੀ ਜਾਨ ਲੈ ਸਕਦੀ ਹੈ? ਕੀ ਇਹ ਕਤਲ ਪੂਰੀ ਯੋਜਨਾ ਤਹਿਤ ਹੋਇਆ ਜਾਂ ਗੁੱਸੇ ਵਿੱਚ? ਅੱਜ ਅਸੀਂ ਗੱਲ ਕਰ ਰਹੇ ਹਾਂ ਮੇਰਠ ਦੇ ਦਿਲ ਦਹਿਲਾ ਦੇਣ ਵਾਲੇ ਹੱਤਿਆਕਾਂਡ ਦੀ, ਜਿੱਥੇ ਪਿਆਰ, ਧੋਖੇ ਅਤੇ ਬੇਰਹਿਮੀ ਨੇ ਮਿਲ ਕੇ ਇੱਕ ਮਾਸੂਮ ਦੀ ਜਾਨ ਲੈ ਲਈ। ਤਾਜ਼ਾ ਖੁਲਾਸਿਆਂ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ। ਕੀ ਇਹ ਪਲਾਨਿੰਗ ਪਹਿਲਾਂ ਤੋਂ ਬਣਾਈ ਗਈ ਸੀ? ਸੱਚਾਈ ਤੁਹਾਡੇ ਹੋਸ਼ ਉਡਾ ਦੇਵੇਗੀ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖੋ। ਮੇਰਠ ਵਿੱਚ ਸੌਰਵ ਰਾਜਪੂਤ ਦੇ ਕਤਲ ਨੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਮੁਸਕਾਨ ਰਸਤੋਗੀ, ਜੋ ਕਿ ਸੌਰਵ ਦੀ ਪਤਨੀ ਸੀ, ਆਪਣੇ ਪ੍ਰੇਮੀ ਸਾਹਿਲ ਸ਼ੁਕਲਾ ਨਾਲ ਮਿਲ ਕੇ ਇਹ ਕਤਲ ਪੂਰੀ ਯੋਜਨਾ ਤਹਿਤ ਕੀਤਾ। 800 ਰੁਪਏ ਦੀਆਂ ਦੋ ਛੁਰੀਆਂ ਤੇ ਇੱਕ ਰੇਜ਼ਰ ਖਰੀਦਿਆ ਗਿਆ, ਜਿਸ ਨਾਲ ਸੌਰਵ ਦੀ ਗਰਦਨ ਕੱਟਣ ਦੀ ਯੋਜਨਾ ਬਣਾਈ ਗਈ। ਮੁਸਕਾਨ ਨੇ ਸਨੈਪਚੈਟ ਤੇ ਸਾਹਿਲ ਨੂੰ ਮੈਸੇਜ ਕੀਤਾ, "ਸੌਰਵ ਦੀ ਮੌਤ ਮੇਰੇ ਹੱਥਾਂ ਨਾਲ ਲਿਖੀ ਹੋਈ ਹੈ।" ਇਹਨਾਂ ਨੇ ਘਰ ਵਿੱਚ ਹੀ ਸੌਰਵ ਦੀ ਨੇਸਤਨਾਬੂਦ ਕਰ ਦਿੱਤਾ ਗਿਆ। ਕਤਲ ਤੋਂ ਬਾਅਦ ਵੀ ਕੋਈ ਅਫਸੋਸ ਨਹੀਂ। ਇਹ ਦੋਵੇਂ ਕਾਤਲ ਹਿਮਾਚਲ 'ਚ ਹੋਲੀ ਮਨਾਉਣ ਚਲੇ ਗਏ। ਡਾਂਸ ਕਰਦੇ ਹੋਏ ਵੀਡੀਓ ਵੀ ਵਾਇਰਲ ਹੋਈ। ਪੁਲਿਸ ਨੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਵੀ ਉਹਨਾਂ ਦੇ ਚਿਹਰਿਆਂ ਤੇ ਕੋਈ ਡਰ ਨਹੀਂ ਸੀ। ਪਰ ਹੁਣ ਇੱਕ ਨਵਾਂ ਖੁਲਾਸਾ, ਮੁਸਕਾਨ ਪਹਿਲਾਂ ਵੀ ਆਪਣੇ ਪੁਰਾਣੇ ਰਿਸ਼ਤਿਆਂ ਵਿੱਚ ਵਿਸ਼ਵਾਸਘਾਤ ਕਰ ਚੁੱਕੀ ਸੀ। ਇਹ ਸਿਰਫ ਇੱਕ ਕਤਲ ਨਹੀਂ, ਸਗੋਂ ਇੱਕ ਸੋਚੀ ਸਮਝੀ ਯੋਜਨਾ ਸੀ। ਕੀ ਇਹ ਦੋਵੇਂ ਕਾਤਲ ਆਪਣੇ ਗੁਨਾਹ ਦੀ ਸਜ਼ਾ ਭੁਗਤਣਗੇ? ਕੀ ਉਹਨਾਂ ਨੇ ਹੋਰ ਕਿਸੇ ਦਾ ਵੀ ਨੁਕਸਾਨ ਪਹੁੰਚਾਇਆ ਹੈ? ਪੁਲਿਸ ਦੀ ਅਗਲੀ ਕਾਰਵਾਈ ਕੀ ਹੋਵੇਗੀ? ਇਹ ਜਾਣਨ ਲਈ ਸਾਡੇ ਚੈਨਲ Raula Punjab ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖੋ, ਕਿਉਂਕਿ ਅਸੀਂ ਤੁਹਾਨੂੰ ਦੇ ਰਹੇ ਹਾਂ ਤਾਜ਼ਾ ਤੇ ਵਿਸ਼ਵਾਸਯੋਗ ਜਾਣਕਾਰੀ। ਤੁਹਾਡੀ ਰਾਏ ਕੀ, ਇਹਨਾਂ ਕਾਤਲਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ ਦੋਸਤੋ।